2364 ਭਰਤੀ ਦੀ ਸਟੇਸ਼ਨ ਅਲਾਟਮੈਂਟ ਨੂੰ ਲੈ ਕੇ ਔਰ ETT 5994 ਭਰਤੀ ਦੀ ਸਿਲੈਕਸ਼ਨ ਲਿਸਟ ਨੂੰ ਲੈ ਕੇ ਅੱਜ ਸਾਡੇ ਸਾਥੀ DPI office ਗਏ ਸੀਗੇ, ਅਧਿਕਾਰੀਆਂ ਨਾਲ ਮੀਟਿੰਗ ਕਰਕੇ ਆਏ ਨੇਗੇ। ਸੋ ਮੀਟਿੰਗ ਦੇ ਵਿੱਚ ਸਾਥੀਓ ਇਹ ਨਿਕਲ ਕੇ ਆਏਗਾ ਕਿ ਨਾ ਤਾਂ ਅੱਜ ETT 2364 ਦੀ ਸਟੇਸ਼ਨ ਅਲਾਟਮੈਂਟ ਹੋਣੀ ਹੈ ਔਰ ਨਾ ਹੀ ETT 5994 ਦੀ ਹੈ ਜਿਹੜੀ ਸਿਲੈਕਸ਼ਨ ਲਿਸਟ ਆਉਣੀ ਹੈਗੀ। ਰੀਜ਼ਨ ਕੀ ਦੱਸਿਆ ਜਾ ਰਿਹਾ ਹੈਗਾ? ਰੀਜ਼ਨ ਦੱਸਿਆ ਜਾ ਰਿਹਾ ਹੈਗਾ ਕਿ ਜੋ ਸੱਤਵਾਂ ਪੇ ਸਕੇਲ ਆ, ਉਸ ਨੂੰ ਅਜੇ ਜਿੰਨਾ ਸਮਾਂ ਉੱਪਰੋਂ ਕੋਈ ਸਾਨੂੰ ਹਦਾਇਤ ਨਹੀਂ ਆਉਂਦੀ, ਕਹਿੰਦੇ ਓਨਾ ਸਮਾਂ ਨਾ ਹੀ ਤਾਂ ਅਸੀਂ ETT 2364 ਦੀ ਸਟੇਸ਼ਨ ਅਲਾਟਮੈਂਟ ਕਰ ਸਕਦੇ ਹਾਂ ਔਰ ਨਾ ਹੀ ਅਸੀਂ ETT 5994 ਦੀ ਸਿਲੈਕਸ਼ਨ ਲਿਸਟ ਪਾ ਕੇ ਅੱਗੇ ਸਟੇਸ਼ਨ ਚੁਆਇਸ ਕਰਾ ਸਕਦੇ ਹਾਂਗੇ। ਸੋ ਇਹ ਜਿਹੜੀ ਜਾਣਕਾਰੀ ਅੱਜ DPI ਅਧਿਕਾਰੀਆਂ ਵੱਲੋਂ ਮਿਲੀ ਹੈਗੀ। ਸੋ ਦੋਨੋਂ ਹੀ ਜਥੇਬੰਦੀਆਂ ਨੇ, ਭਾਵੇਂ 2364 ਜਥੇਬੰਦੀ ਹੋਵੇ, ਭਾਵੇਂ 5994 ਜਥੇਬੰਦੀ ਹੋਵੇ, ਸਾਂਝਾ ਹੀ ਹੈ ਜਿਹੜਾ ਹੁਣ ਸੰਘਰਸ਼ ਵਿੱਢਿਆ ਹੋਇਆਗਾ। ਸੋ ਦੋਨੋਂ ਹੀ ਜਥੇਬੰਦੀਆਂ ਨੇ ਆਪਸੀ ਜਿਹੜੀ ਸਹਿਮਤੀ ਨਾਲ ਨੈਕਸਟ ਜਿਹੜਾ ਪ੍ਰੋਸੈਸ ਹੈਗਾ ਜਾਂ ਨੈਕਸਟ ਜੋ ਧਰਨੇ ਦੀ ਰੂਪਰੇਖਾ ਗੀ, ਉਹ ਤਿਆਰ ਕਰੀ ਹੈਗੀ। ਹੁਣ ਜਲਦੀ ਹੀ ਧਰਨਾ ਅਨਾਉਂਸ ਕੀਤਾ ਜਾਊਗਾ, ਉਹ ਭਾਵੇਂ ਕੱਲ੍ਹ ਦਾ ਹੋਵੇ ਜਾਂ ਪਰਸੋਂ ਦਾ ਹੋਵੇ। ਜਲਦੀ ਹੀ ਲਾਈਵ ਦੇ ਮਾਧਿਅਮ ਰਾਹੀਂ ਜਿਹੜਾ ਉਸ ਧਰਨੇ ਬਾਰੇ ਦੱਸ ਦਿੱਤਾ ਜਾਊਗਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈਗੀ, ਭਾਵੇਂ 2364 ਸਾਥੀ ਹੋਣ, ਭਾਵੇਂ 5994 ਸਾਥੀ ਹੋਣ, ਕਿ ਹੁਣ ਆ ਜਿਹੜਾ ਆਪਾਂ ਨੂੰ ਇੱਕ ਵਾਰੀ ਫੇਰ ਸਰਕਾਰ ਨਾਲ ਹੈਗਾ ਆਹਮੋ ਸਾਹਮਣੇ ਦੀ ਜਿਹੜੀ ਲੜਾਈ ਲੜਨੀ ਪਊਗੀ ਔਰ ਇਹ ਅਸੀਂ ਅਖੀਰਲੀ ਲੜਾਈ ਲੈ ਕੇ ਚੱਲੇ ਹੋਵਾਂਗੇ, ਕਿਉਂਕਿ ਇਸ ਤੋਂ ਬਾਅਦ ਅਸੀਂ ਨਾ ਤਾਂ ਕੋਈ ਹੋਰ ਕੋਈ ਧਰਨਾ ਲਗਾਵਾਂਗੇ, ਨਾ ਹੀ ਇਸ ਤੋਂ ਬਾਅਦ ਸਾਨੂੰ ਧਰਨੇ ਲਗਾਉਣ ਦੀ ਫਿਰ ਲੋੜ ਪੈਣੀ ਹੈਗੀ। ਕਿਉਂਕਿ ਸਰਕਾਰ ਹੈਗੀ ਜਿੱਥੇ ਸਾਨੂੰ ਇਹ ਕਹਿ ਰਹੀ ਸੀਗੇ, ਜਿੱਥੇ ਅਧਿਕਾਰੀ ਸਾਨੂੰ ਪਿਛਲੇ 3 ਦਿਨਾਂ ਤੋਂ ਇਹ ਕਹਿ ਰਹੇ ਸੀਗੇ ਕਿ ETT 2364 ਭਰਤੀ ਦੀ ਸਟੇਸ਼ਨ ਅਲਾਟਮੈਂਟ ਸੋਮਵਾਰ ਨੂੰ 110% ਹੋਣੀ ਹੈਗੀ ਔਰ ETT 5994 ਭਰਤੀ ਦੀ ਜਿਹੜੀ ਸਿਲੈਕਸ਼ਨ ਲਿਸਟ ਹੈਗੀ ਸੋਮਵਾਰ ਨੂੰ ਆਉਣੀ ਹੀ ਆਉਣੀ ਹੈਗੀ। ਪਰ ਜਦੋਂ ਸੋਮਵਾਰ ਆਇਆ ਤਾਂ ਸੋਮਵਾਰ ਨੂੰ ਜਿਹੜਾ ਇਹਨਾਂ ਦਾ ਸੱਤਵਾਂ ਪੇ ਸਕੇਲ ਦਾ ਜਿਹੜਾ ਹੈਗਾ, ਜਿਹੜਾ ਨੋਟੀਫਿਕੇਸ਼ਨ ਆਇਆ ਹੈਗਾ, ਉਹ ਇਹਨਾਂ ਨੇ ਇੱਕ ਆਪਣੇ ਆਪ ਦੇ ਵਿੱਚ ਅੜਿੱਕਾ ਖੜ੍ਹਾ ਕਰ ਲਿਆ। ਸੋ ਪਿਛਲੇ ਦਿਨਾਂ ਤੋਂ ਅਸੀਂ ਭਾਵੇਂ ਸਾਡੀਆਂ ਮੀਟਿੰਗਾਂ ਹੋਣ ਸਿੱਖਿਅਕ ਅਧਿਕਾਰੀਆਂ ਨਾਲ, ਭਾਵੇਂ ਅਸੀਂ ਫੋਨ ਤੇ ਰਾਬਤਾ ਬਣਾਉਣਾ ਹੋਵੇ, ਹਰ ਮੀਟਿੰਗ ਤੇ, ਹਰ ਫੋਨ ਤੇ ਜਦੋਂ ਵੀ ਅਸੀਂ ਰਾਬਤਾ ਬਣਾਉਂਦੇ ਸੀਗੇ, ਉਸ ਟਾਈਮ ਇਹੋ ਗੱਲ ਨਿਕਲ ਕੇ ਆਉਂਦੀ ਹੁੰਦੀ ਸੀਗੀ ਕਿ ਜੋ ਸੱਤਵੇਂ ਪੇ ਸਕੇਲ ਦਾ ਜੋ ਨੋਟੀਫਿਕੇਸ਼ਨ ਆਇਆਗਾ, ਨੋਟਿਸ ਆਇਆਗਾ, ਇਹ ਸਾਡੇ ਨਾਲ ਮਤਲਬ ਸਾਡੀ ਭਰਤੀ ਤੇ ਇਸ ਦਾ ਕੋਈ ਇਫੈਕਟ ਨਹੀਂ ਹੈਗਾ। ਸਾਡੀ ਭਰਤੀ ਹੈਗੀ ਜਿਹੜੀ ਕੰਟੀਨਿਊ ਆ, ਉਹ ਚੱਲਦੀ ਰਹੂਗੀ। ਕਿਉਂਕਿ ਪਿਛਲੇ ਵਾਰੀ ਵੀ ਜੇ ਅਸੀਂ ਦੇਖੀਏ, ਹਰ ਇੱਕ ਭਰਤੀ ਨੂੰ ਅਸੀਂ ਦੇਖਦੇ ਹਾਂ ਜੇ, ਤਾਂ ਜਿਹੜੀ ਸੈਲਰੀ ਹੈਗੀ ਤਾਂ ਉਹ 2 ਜਾਂ 3 ਮਹੀਨਿਆਂ ਬਾਅਦ ਆਉਂਦੀ ਆ। ਇਹ ਤਾਂ ਹੈ ਨਹੀਂ ਹੈ ਕਿ ਅੱਜ ਜੇ ETT 2364 ਭਰਤੀ ਨੂੰ ਜੁਆਇਨ ਕਰਾਉਂਦੇ ਨੇਗੇ, ਸਟੇਸ਼ਨ ਅਲਾਟਮੈਂਟ ਕਰਾਉਂਦੇ ਨੇਗੇ, ਤੇ ਅੱਜ ਤੋਂ ਹੀ ਜਿਹੜੀ ਸਾਡੀ ਸੈਲਰੀ ਆਉਣੀ ਸ਼ੁਰੂ ਹੋ ਜੂਗੀ। ਤਾਂ ਉਹਦੇ ਵਿੱਚ ਵੀ 2-3 ਮਹੀਨੇ ਲੱਗਦੇ ਨੇਗੇ ਸੈਲਰੀ ਆਉਣ ਤੇ। ਪਰ ਸਰਕਾਰ ਨੇ ਲਾ ਲਓ ਜਾਂ ਡਿਪਾਰਟਮੈਂਟ ਨੇ ਲਾ ਲਓ, ਆਪਾਂ ਨੂੰ ਇੱਕ ਹਊਏ 'ਚ ਫੇਰ ਵਾੜ ਦਿੱਤਾ ਗਾ ਕਿ ਜਿੰਨਾ ਸਮਾਂ ਉੱਪਰੋਂ ਹਦਾਇਤ ਨਹੀਂ ਆਉਂਦੀਗੀ, ਓਨਾ ਸਮਾਂ ਗਾ ਜਿਹੜਾ ਅਸੀਂ ਦੋਨੋਂ ਹੀ ਭਰਤੀਆਂ ਦਾ ਵਰਕ ਨਹੀਂ ਕਰ ਸਕਦੇ ਗੇ, ਨਾ ਹੀ ਤਾਂ 2364 ਭਰਤੀ ਦੀ ਸਟੇਸ਼ਨ ਅਲਾਟਮੈਂਟ ਕਰ ਸਕਦੇ ਹੈਗੇ ਔਰ ਨਾ ਹੀ ETT 5994 selection list ਪਾ ਕੇ ਜਿਹੜਾ ਸਟੇਸ਼ਨ ਚੁਆਇਸ ਕਰਾ ਸਕਦੇ ਹੈਗੇ। ਮਸਲਾ ਹੁਣ ਸਾਡਾ ਇਹ ਨਹੀਂ ਰਹਿ ਗਿਆ ਕਿ ਅਸੀਂ ਨੇ ਸਟੇਸ਼ਨ ਅਲਾਟਮੈਂਟ ਕਰਾਉਣੀ ਹੈਗੀ ਜਾਂ ਸਿਲੈਕਸ਼ਨ ਲਿਸਟ ਪਵਾਉਣੀ ਹੈਗੀ। ਮਸਲਾ ਇਹ ਹੈਗਾ ਕਿ ਭਰਤੀ ਨੂੰ ਜਲਦੀ ਪੂਰਾ ਕਰਾਉਣਾ ਗਾ ਤੇ ਦੋਨੋਂ ਹੀ ਭਰਤੀ ਨੂੰ ਜਲਦੀ ਪੂਰਾ ਕਰਾਉਣਾ ਗਾ। ਲਾਈਵ ਦੇ ਮਾਧਿਅਮ ਰਾਹੀਂ ਸਾਰੇ ਹੀ ਸਾਥੀਆਂ ਨੂੰ ਲੋਕੇਸ਼ਨ ਆ ਜਿਹੜੀ ਧਰਨੇ ਦੀ, ਉਹ ਜ਼ਰੂਰ ਦੱਸ ਦਿੱਤੀ ਜਾਊਗੀ। ਇਸ ਤੋਂ ਪਹਿਲਾਂ ਜਿਹੜਾ ਗਾ ਆਪਣੀ ਤਿਆਰੀ ਬਣਾ ਕੇ ਰੱਖੋ। ਜਦੋਂ ਵੀ ਆਪਾਂ ਜਿੱਥੇ ਵੀ ਕਿਤੇ ਜਥੇਬੰਦੀ ਤੁਹਾਨੂੰ ਧਰਨੇ ਬਾਰੇ ਜਿਹੜਾ ਗਾ ਅਨਾਉਂਸਮੈਂਟ ਕਰਦੀ ਹੈਗੀ, ਤਾਂ ਸਾਰੇ ਸਾਥੀ ਜਿਹੜਾ ਵੱਧ ਚੜ੍ਹ ਕੇ ਧਰਨੇ ਦਾ ਹਿੱਸਾ ਜ਼ਰੂਰ ਬਣੋ। ETT 2364 ਸਾਥੀ ਹੁਣ।